ਗੱਲਬਾਤ ਕਿਸੇ ਨੇ ਹਜੇ ਕੋਈ ਨਹੀਂ ਸੁਣੀ ਜੀ। ਸਾਡੇ ਟੈਂਕੀ ਵਾਲਿਆਂ ਵੀਰਾਂ ਨੇ ਸਟੀਅਰਿੰਗ ਛੋੜ ਹੜਤਾਲ ਕਰ ਰੱਖੀ ਹੈ ਤੇ ਅਸੀਂ ਅੱਜ ਇਹਨਾਂ ਦਾ ਪੂਰਾ ਸਮਰਥਨ ਦੇਣ ਵਾਸਤੇ ਆਲ ਪੰਜਾਬ ਵਾਸਤੇ ਮੈਂ ਇੱਥੇ ਪਹੁੰਚਿਆ। ਸਾਡੀਆਂ ਛੋਟੀਆਂ ਗੱਡੀਆਂ ਵੀ ਨਹੀਂ ਚੱਲਣਗੀਆਂ ਤੇ ਸਰਕਾਰ ਕੋਲੋਂ ਸਾਡੀ ਇਹੀ ਮੰਗ ਹੈ ਵੀ ਜਿਹੜੇ ਇਹ ਕਾਨੂੰਨ ਹੈ ਇਹ ਫਟਾਫਟ ਵਾਪਸ ਲਏ ਜਾਣ, ਤੇ ਨਹੀਂ ਤਾਂ ਆਉਣ ਵਾਲੇ ਸਮੇਂ ਤੇ ਕੋਈ ਮੋਟਰਸਾਈਕਲ ਕੀ ਕੁਝ ਵੀ ਨਹੀਂ ਚੱਲਣਾ ਹੈਗਾ, ਸਾਰਾ ਦਾ ਸਾਰਾ ਕੁਝ ਜਾਮ ਹੋ ਜਾਣਾ ਤੇ ਹਰ ਇੱਕ ਦਫ਼ਤਰਾਂ ਦੇ ਵਿੱਚ ਦਫ਼ਤਰਾਂ ਦੇ ਕੰਮਕਾਰ ਠੱਪ ਹੋ ਜਾਣੇ ਆ, ਕਿਉਂਕਿ ਜੇ ਦਫ਼ਤਰਾਂ ਦੇ ਡੀਜ਼ਲ ਹੋਊਗਾ, ਪੈਟਰੋਲ ਹੋਊਗਾ ਤਾਂ ਦਫ਼ਤਰਾਂ ਦੇ ਵਿੱਚ ਕਰਮਚਾਰੀ ਪਹੁੰਚਣਗੇ ਸਾਰੇ, ਮਤਲਬ ਕਿ ਹਿੰਦੁਸਤਾਨ ਦਾ ਕਾਰੋਬਾਰ ਠੱਪ ਹੋ ਜਾਣਾ ਜੀ।
ਪੰਪਾਂ ਵਾਲੇ ਤੇਲ ਦੇ ਰਹੇ ਆ, ਪੰਪ ਡਰਾਈ ਨੇ। ਇਹ ਤਾਂ ਜਿਹੜੇ ਡਰਾਈਵਰਾਂ ਦੀ ਸਟ੍ਰਾਈਕ ਹੈ, ਜਿਹੜਾ ਕੋਈ ਨਵਾਂ ਕਾਨੂੰਨ ਬਣਿਆ ਉਹਦੇ ਸੰਬੰਧ 'ਚ ਡਰਾਈਵਰਾਂ ਨੇ ਸਟ੍ਰਾਈਕ ਕੀਤੀ ਹੋਈ ਹੈ, ਪੰਪਾਂ ਦੀ ਕੋਈ ਸਟ੍ਰਾਈਕ ਨਹੀਂ ਹੈਗੀ।
ਇਹ ਕਦੋਂ ਤੱਕ ਚੱਲਣ ਦੀ ਆ?
ਇਹ 3 ਤਰੀਕ ਤੱਕ ਉਹਨਾਂ ਨੇ ਕਾਲ ਦਿੱਤੀ ਹੋਈ ਹੈ ਜੀ। ਜੇ 3 ਤੱਕ ਚੱਲੂਗੀ ਤਾਂ ਮਾੜਾ ਹਾਲ ਹੋਊਗਾ ਬਹੁਤ।
ਗੁਰਸੇਵਕ ਜੀ, ਜੇ ਗੱਲ ਕਰੀਏ ਤਾਂ ਕਿੰਨਾ ਕੁ ਅਸਰ ਪੈ ਰਿਹਾ, ਕਿੰਨੇ ਕੁ ਪੰਪ ਡਰਾਈ ਹੋ ਚੁੱਕੇ ਨੇ ਬਠਿੰਡਾ ਦੇ ਜਾਂ ਪੰਜਾਬ ਦੇ?
45 ਤੋਂ 50% ਡਰਾਈ ਹੈ ਜੀ ਪੰਪ ਸਾਰੇ ਪੰਜਾਬ ਦੇ। ਜੇ ਅੱਜ ਸ਼ਾਮ ਤੱਕ ਸਪਲਾਈ ਨਹੀਂ ਹੁੰਦੀ ਤਾਂ ਤਕਰੀਬਨ 80 ਤੋਂ 85% ਤੱਕ ਪੰਪ ਪੰਜਾਬ ਦੇ ਡਰਾਈ ਹੋ ਜਾਣਗੇ। ਬਹੁਤ ਬੁਰਾ ਪ੍ਰਭਾਵ ਪਊਗਾ। ਸਾਡੀ ਨਹੀਂ ਮੰਗ, ਮੰਗ ਟਰੱਕ ਡਰਾਈਵਰਾਂ ਦੀ ਹੈ ਕਿ ਉਹ ਕਹਿੰਦੇ ਆ ਵੀ ਜਿਹੜਾ ਕਾਨੂੰਨ ਆ ਇਹ ਗਲਤ ਬਣਾਇਆ ਗਿਆ, ਇਹਨੂੰ ਵਾਪਸ ਲਿਆ ਜਾਵੇ। ਅਸੀਂ ਇਹ ਕਹਿੰਦੇ ਆ ਵੀ ਨਹੀਂ ਵਾਪਸ ਲੈਣਾ, ਸਰਕਾਰ ਵਿਚਾਰੇ ਤਾਂ ਸਹੀ ਨਾ, ਉਹਨਾਂ ਨੂੰ ਮੰਗ ਸੱਦ ਕੇ ਗੱਲ ਤਾਂ ਕਰੇ ਨਾ ਉਹਨਾਂ ਨਾਲ ਕੋਈ। ਪੈਟਰੋਲ ਪੰਪ ਐਸੋਸੀਏਸ਼ਨ ਤਾਂ ਕਹਿ ਰਹੀ ਹੈ ਵੀ ਸਾਨੂੰ ਤਾਂ ਤੇਲ ਦਿਓ ਜੀ, ਸਾਨੂੰ ਤਾਂ ਤੇਲ ਚਾਹੀਦਾ, ਕਿਉਂਕਿ ਉਹ ਦੇਣਾ ਕੰਪਨੀਆਂ ਦਾ ਕੰਮ ਹੈ। ਅਸੀਂ ਤੇਲ ਅਸੀਂ ਨਹੀਂ ਡਰਾਈਵਰਾਂ ਤੋਂ ਮੰਗ ਕੇ ਲੈਣਾ ਜਾਂ ਕਿਸੇ ਹੋਰ ਤੋਂ, ਅਸੀਂ ਤਾਂ ਕੰਪਨੀ ਨੂੰ ਕਹਿਣਾ, ਕੰਪਨੀ ਪ੍ਰਬੰਧ ਕਰੇ, ਪ੍ਰਸ਼ਾਸਨ ਪ੍ਰਬੰਧ ਕਰੇ ਸਾਨੂੰ ਤੇਲ ਦੇਣ ਦਾ, ਅਸੀਂ ਤੇਲ ਲੋਕਾਂ ਨੂੰ ਦੇਵਾਂਗੇ।
ਇਹਦੇ ਨਾਲ ਰੇਲਵੇ ਜਾਂ ਹੋਰ ਕੋਈ
ਇੱਕ ਇੱਕ ਚੀਜ਼ ਪ੍ਰਭਾਵਿਤ ਹੋਣੀ ਹੈ ਜੀ। ਜਿਹੜੀ ਚੀਜ਼ ਤੇਲ ਤੇ ਚੱਲਦੀ ਹੈ, ਉਹ ਚਾਹੇ ਸਕੂਟਰ ਮੋਟਰਸਾਈਕਲ ਹੈ, ਚਾਹੇ ਕਾਰ ਬੱਸ ਹੈ, ਉਹਦੇ ਵਿੱਚ ਦੁੱਧ ਸਬਜ਼ੀ ਸਾਰਾ ਕੁਝ ਹੀ ਆ ਜਾਊਗਾ। ਰੇਲ, ਆਰਮੀ ਉਰਮੀ ਸਭ, ਪੀਆਰਟੀਸੀ ਦੀਆਂ ਬੱਸਾਂ ਸਭ ਹੋ ਜਾਣਗੀਆਂ ਜੀ।
ਜੇ ਸ਼ਾਮ ਤੱਕ ਨਹੀਂ ਖੁੱਲਦੀ ਤਾਂ ਹਾਲਾਤ ਬਣ ਕੀ ਸਮਝਦੇ ਹੋ?
ਬਦਤਰ ਹੋ ਜਾਣਗੇ ਜੀ। ਤੁਸੀਂ ਹੁਣ ਹਾਲਾਤ ਦੇਖੋ, ਜਿਹੜੇ ਪੰਪ ਤੇ ਕਿਸੇ ਤੇ ਪੈਟਰੋਲ ਹੈਗਾ ਉੱਥੇ ਵੜਨ ਨੂੰ ਥਾਂ ਨਹੀਂ ਹੈਗਾ। ਆ ਤਾਂ ਜਿੰਨਾ ਤੇ ਖੜੇ ਆ ਤਾਂ ਡਰਾਈ ਆ ਪੰਪ, ਜਿੱਥੇ ਤੁਸੀਂ ਜਾਓਗੇ ਉੱਥੇ ਕਿਤੇ ਵੀ ਵੜਨ ਨੂੰ ਥਾਂ ਨਹੀਂ ਹੈ। ਇੰਨਾ ਜ਼ਿਆਦਾ ਬੁਰਾ ਹਾਲ ਹੈ। ਜਲਦੀ ਤੋਂ ਜਲਦੀ ਇਸ ਮਸਲੇ ਦਾ ਹੱਲ ਸਰਕਾਰ ਨੂੰ ਕਰਨਾ ਚਾਹੀਦਾ।
ਜੋ ਇਹ ਕੇਂਦਰ ਸਰਕਾਰ ਨੇ ਡਰਾਈਵਰਾਂ ਦੇ ਜੋ ਨਵੇਂ ਕਾਨੂੰਨ, ਹਿੱਟ ਐਂਡ ਰਨ ਦਾ ਜੋ ਨਵਾਂ ਕਾਨੂੰਨ ਬਣਾਇਆ, ਇਹ ਬਹੁਤ ਖਤਰਨਾਕ ਕਾਨੂੰਨ ਹੈ ਜੀ ਤੇ ਸਰਕਾਰ ਨੂੰ ਇਸ ਦੇ ਬਾਰੇ ਦੁਬਾਰਾ ਵਿਚਾਰ ਕਰਨੀ ਚਾਹੀਦੀ ਆ, ਕਿਉਂਕਿ ਇਸ ਨਾਲ ਡਰਾਈਵਰ ਵੀਰ ਬਹੁਤ ਪ੍ਰਭਾਵਿਤ ਹੋਣਗੇ ਤੇ ਡਰਾਈਵਰ ਵੀਰ ਕੋਲੇ ਇੰਨਾ ਨਾ ਤਾਂ ਪੈਸਾ ਹੁੰਦਾ, ਜੇ ਉਹਨੂੰ ਕੋਈ 10 ਸਾਲ ਦੀ ਸਜ਼ਾ ਹੋਊਗੀ ਤਾਂ ਉਹਦੇ ਬੱਚੇ ਕੌਣ ਪਾਲੇਗਾ? ਇਸ ਕਰਕੇ ਜਦੋਂ ਕੋਈ ਐਕਸੀਡੈਂਟ ਹੁੰਦਾ ਤਾਂ ਜਿਹੜਾ ਕਸੂਰ ਆ ਉਹ ਹਮੇਸ਼ਾ ਵੱਡੀ ਗੱਡੀ ਵਾਲੇ ਦਾ ਨਿਕਲਦਾ ਜੀ। ਕੋਈ ਇਹਦੀ ਇਨਵੈਸਟੀਗੇਸ਼ਨ ਨਹੀਂ ਹੁੰਦੀ, ਕੁਝ ਨਹੀਂ ਹੁੰਦਾ। ਇਸ ਕਰਕੇ ਅਸੀਂ ਇਹ ਚਾਹੁੰਦੇ ਹਾਂ ਕਿ ਇਹ ਕਾਲੇ ਕਾਨੂੰਨ ਜਿਹੜੇ ਇਹ ਵਾਪਸ ਹੋਣ, ਨਹੀਂ ਤਾਂ ਇਹ ਸਾਡੀ ਅਣਮਿੱਥੇ ਸਮੇਂ ਲਈ ਹੜਤਾਲ ਹੋਊਗੀ ਤੇ ਇਹਦੇ ਨਾਲ ਪੂਰਾ ਜੋ ਵੀ ਪ੍ਰਭਾਵਿਤ ਹੋਊਗਾ ਉਹਦੀ ਜ਼ਿੰਮੇਵਾਰ ਕੇਂਦਰ ਸਰਕਾਰ ਹੋਊਗੀ।